ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਠੀਕ ਹੋਵਾਂਗੇ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਸੀ ਜੀ ਗੁਰਦੁਆਰਾ ਸਾਹਿਬ guru ki dhaab jaito ਵੱਲ, ਜੋ ਕਿ ਗੁਰਦੁਆਰਾ ਸਾਹਿਬ ਵਸਿਆ ਹੋਇਆ ਤੇ ਉੱਥੇ ਆਪਾਂ ਦਰਸ਼ਨ ਮੇਲੇ ਕਰਨ ਚੱਲੇ ਸੀ। ਤੇ ਮੈਂ ਸੋਚਿਆ ਚਲੋ ਆਪਾਂ ਵਲੌਗ ਬਣਾਉਂਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਤੇ ਜੈਤੋ ਜਾਂਦੇ ਸਮੇਂ ਆਪਾਂ ਪਿਛਲੇ ਵਲੌਗ ਦੇ ਵਿੱਚ ਆਪਾਂ ਗਏ ਸੀ ਜੈਤੋ, ਤੇ ਉਹਦੇ ਵਿੱਚ ਹੀ ਆਪਾਂ ਇਸ ਗੁਰਦੁਆਰਾ ਸਾਹਿਬ ਵਿਖੇ ਵੀ ਗਏ ਸੀਗੇ। ਤੇ ਇਹ ਮੈਂ ਤੁਹਾਨੂੰ ਅਲੱਗ ਤੋਂ ਵਲੌਗ ਵਿਖਾ ਰਿਹਾ ਹੈਗਾ। ਇਹ ਸਥਾਨ ਮਿੱਤਰੋ ਇੱਕ ਇਤਿਹਾਸਿਕ ਸਥਾਨ ਹੈਗਾ, ਜਿੱਥੇ ਕਿ ਦਸਵੇਂ ਪਿਤਾ ਸ੍ਰੀ Guru Gobind singh ji ਇਸ ਸਥਾਨ 'ਤੇ ਆਏ ਸੀਗੇ। ਮੁਕਤਸਰ ਜਾਂਦੇ ਸਮੇਂ ਰਾਹ ਦੇ ਵਿੱਚ ਇਹ ਸਥਾਨ ਆਉਂਦਾ ਹੈਗਾ ਅਤੇ ਇਸ ਸਥਾਨ 'ਤੇ ਗੁਰੂ ਸਾਹਿਬ ਆ ਕੇ ਇੱਥੇ ਰੁਕੇ ਹੋਏ ਸੀ। ਅਤੇ ਬਾਕੀ ਮੈਂ ਇਤਿਹਾਸ ਤੁਹਾਨੂੰ ਅੱਗੇ ਜਾ ਕੇ ਦੱਸਦਾ ਹੈਗਾ, ਅਤੇ ਇਤਿਹਾਸ 'ਤੇ ਇੱਥੇ ਲਿਖਿਆ ਹੋਇਆ ਵੀ ਹੈਗਾ ਇਸ ਸਥਾਨ 'ਤੇ। ਅਤੇ ਮੈਂ ਤਾਂ ਸੈਕਿੰਡ ਟਾਈਮ ਹੀ ਇੱਥੇ ਆਇਆ ਸੀਗਾ, ਕਾਫੀ ਛੋਟਾ ਸੀਗਾ ਜਦੋਂ ਮੈਂ ਇੱਥੇ ਆਇਆ ਸੀਗਾ। ਅਤੇ ਸੋਚਿਆ ਚਲੋ ਅੱਜ ਆਪਾਂ ਆਏ ਹੈਗੇ ਅਤੇ ਦਰਸ਼ਨ ਮੇਲੇ ਜ਼ਰੂਰ ਕਰਦੇ ਜਾਈਏ ਅਤੇ ਚਲੋ ਤੁਹਾਨੂੰ ਵੀ ਨਾਲ ਵਿਖਾਉਂਦੇ ਜਾਈਏ। ਇਹ ਹੈ ਜੀ ਦਰਸ਼ਨੀ ਗੇਟ, ਜਿਹੜਾ ਕਿ ਗੁਰਦੁਆਰਾ ਸਾਹਿਬ ਦਾ ਆਰੰਭਿਕ ਗੇਟ ਹੈਗਾ। ਅਤੇ ਇਸ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅਤੇ ਆਪਾਂ ਇਸ ਤੋਂ ਬਾਅਦ ਦਰਸ਼ਨ ਮੇਲੇ ਲਈ ਅੰਦਰ ਚਲੇ ਗਏ। ਅਤੇ ਇਹ ਹੈ ਜੀ ਸਰੋਵਰ, ਇਹ ਅੱਠ ਚੁੰਡਾ ਸਰੋਵਰ ਹੈ ਜੀ। ਇੱਥੇ ਮੰਨਿਆ ਜਾਂਦਾ ਕਿ ਅੱਠ ਤਰ੍ਹਾਂ ਦੀਆਂ, ਯਾਨੀ ਕਿ ਅੱਠ ਤਰ੍ਹਾਂ ਦੀਆਂ ਬਿਮਾਰੀਆਂ ਦਾ ਇੱਥੇ ਕਾਟ ਹੁੰਦੀ ਹੈਗੀ ਆ। ਅੱਠ ਤਰ੍ਹਾਂ ਦੀਆਂ ਬਿਮਾਰੀਆਂ ਇੱਥੇ ਆ ਕੇ ਇਸ਼ਨਾਨ ਕਰਕੇ ਠੀਕ ਹੁੰਦੀਆਂ ਹੈਗੀਆਂ, ਅਤੇ ਇਹ ਮੰਨਿਆ ਜਾਂਦਾ ਹੈਗਾ ਜੀ। ਅਤੇ ਅੱਠ ਚੁੰਡਾਂ ਦਾ ਇਹ ਸਰੋਵਰ ਬਣਿਆ ਹੋਇਆ ਹੈਗਾ। ਅਤੇ ਆਪਾਂ ਵੀ ਇੱਥੇ ਪੰਜ ਇਸ਼ਨਾਨੇ ਕੀਤੇ ਜੀ। ਅਤੇ ਮੱਛੀਆਂ ਦੇਖੋ ਜੀ ਇਹਦੇ ਵਿੱਚ। ਅਤੇ ਇਸ ਤੋਂ ਬਾਅਦ ਪੰਜ ਇਸ਼ਨਾਨੇ ਕਰਕੇ ਆਪਾਂ ਗੁਰਦੁਆਰਾ ਸਾਹਿਬ ਵੱਲ ਚਾਲੇ ਪਾਏ ਮੱਥਾ ਟੇਕਣ ਦੇ ਲਈ। ਇੱਕ ਬਹੁਤ ਹੀ ਸ਼ਾਨਦਾਰ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਹੈ, ਇੱਥੇ ਦੇਖਣ ਨੂੰ ਬਹੁਤ ਜ਼ਿਆਦਾ ਵਧੀਆ ਹੈਗਾ। ਅਤੇ ਇਹ ਹੈਗਾ ਜੀ ਅੰਦਰ ਦਾ ਵਿਊ ਗੁਰਦੁਆਰਾ ਸਾਹਿਬ ਦਾ। ਅਤੇ ਅਸੀਂ ਦਰਸ਼ਨ ਮੇਲੇ ਕੀਤੇ, ਮੱਥਾ ਟੇਕਿਆ ਅਤੇ ਇੱਥੇ ਬੈਠੇ ਵੀ ਅਤੇ ਬੈਠ ਕੇ ਬਾਣੀ ਦਾ ਆਨੰਦ ਮਾਣਿਆ। ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ। ਅਤੇ ਇਹ ਜੀ ਨਿਸ਼ਾਨ ਸਾਹਿਬ, ਅਤੇ ਇਹ ਹੈ ਬਾਹਰਲਾ ਵਿਊ ਗੁਰਦੁਆਰਾ ਸਾਹਿਬ ਦਾ। ਅਤੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਬਹੁਤ ਹੀ ਇਤਿਹਾਸਕ ਜਿਹੜਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਹੈ। ਅਤੇ ਮੈਂ ਤੁਹਾਨੂੰ ਬਾਹਰ ਜਾ ਕੇ ਬੋਰਡ ਵੀ ਵਿਖਾਉਣਾ ਅਤੇ ਜਿੱਥੇ ਇਤਿਹਾਸ ਗੁਰਦੁਆਰਾ ਸਾਹਿਬ ਦਾ ਲਿਖਿਆ ਹੋਇਆ। ਅਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੋਦਾ ਤਾਲ ਪਾਤਸ਼ਾਹੀ ਦਸਵੀਂ guru ki dhaab ਮੱਤਾ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ। ਮੱਤਾ ਪਹਿਲਾਂ ਇਸ ਪਿੰਡ ਨੂੰ ਆਖਿਆ ਜਾਂਦਾ ਸੀਗਾ ਮੱਤਾ guru ki dhaab, ਅਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ guru ki dhaab ਹੈਗਾ ਜੀ। ਅਤੇ ਲਓ ਜੀ, ਕੀਰਤ ਵੀ ਮੱਥਾ ਟੇਕਣ ਵਾਸਤੇ ਆਈ ਸੀ। ਅਤੇ ਹੁਣ ਆਪਾਂ ਵਾਪਸ ਜਾਂਦੇ ਹੋਏ ਦਰਸ਼ਨ ਮੇਲੇ ਕਰਕੇ। ਅਤੇ ਇਹ ਜੀ ਸੰਖੇਪ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ। ਇਸ ਇਤਿਹਾਸ ਅਨੁਸਾਰ ਇਹ ਲਿਖਿਆ ਗਿਆ ਕਿ ਦਸਵੇਂ ਪਿਤਾ Guru Gobind singh ji ਇੱਥੇ ਉਹਨਾਂ ਨੇ ਆ ਕੇ ਇਸ਼ਨਾਨ ਕੀਤਾ ਇਸ ਸਰੋਵਰ ਦੇ ਵਿੱਚ। ਅਤੇ ਇਸ਼ਨਾਨ ਕਰਨ ਉਪਰੰਤ ਗੁਰੂ ਸਾਹਿਬ ਇੱਕ ਜਗ੍ਹਾ 'ਤੇ ਬੈਠ ਗਏ ਅਤੇ ਉੱਥੇ ਉਹਨਾਂ ਨੂੰ ਇੱਕ ਹੁਸੈਨ ਖਾਂ ਮੀਆਂ ਨੂੰ ਉਹਨਾਂ ਨੇ ਮੁਕਤੀ ਦਵਾਈ ਸੀ। ਇਸ ਇਤਿਹਾਸ ਦੇ ਵਿੱਚ ਪੂਰਾ ਲਿਖਿਆ ਹੈ, ਤੁਸੀਂ ਪੜ੍ਹ ਸਕਦੇ ਹੋ। ਮੈਂ ਇਹ ਸਕਰੀਨਸ਼ਾਟ ਲਗਾ ਦਿੱਤਾ ਹੈਗਾ, ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਸੰਪੂਰਨ ਜਿਹੜਾ ਹੈਗਾ ਇਤਿਹਾਸ ਇਹ ਗੁਰਦੁਆਰਾ ਸਾਹਿਬ ਦਾ ਪੜ੍ਹ ਸਕਦੇ ਹੋ।
ਤੇ ਉਸ ਤੋਂ ਬਾਅਦ ਮਿੱਤਰੋ ਆਪਾਂ ਲੰਗਰ ਪਾਣੀ ਛਕਿਆ, ਚਾਹ ਵੀ ਛਕੀ ਤੇ ਪ੍ਰਸ਼ਾਦੇ ਵੀ ਛਕੇ ਤੇ ਇਹ ਸੰਗਤਾਂ ਸੇਵਾ ਕਰਦੀਆਂ ਹੋਈਆਂ। ਤੇ ਲੰਗਰ ਪਾਣੀ ਛਕ ਕੇ ਆਪਾਂ ਇਸ ਤੋਂ ਬਾਅਦ ਘਰਾਂ ਵੱਲ ਨੂੰ ਚਾਲੇ ਪਾਏ। ਤੇ ਇਹ ਹੈਗਾ ਜੀ ਬਾਹਰਲਾ ਦ੍ਰਿਸ਼, ਇੱਕ ਵਾਰ ਤਾਂ ਫਿਰ ਤੋਂ ਵੇਖ ਲਓ। ਇਹ ਗੁਰੂ ਕਾ ਲੰਗਰ ਇਸ ਤਰਫ ਹੈਗਾ ਤੇ ਉਹ ਸਾਹਮਣੇ ਆਪਣੀ ਗੱਡੀ ਲੱਗੀ ਹੋਈ ਤੇ ਇੱਕ ਨਿੱਕੀ ਜਿਹੀ ਦੁਕਾਨ ਜੇ ਕਿ ਬਜ਼ੁਰਗਾਂ ਨੇ ਲਗਾਈ ਹੋਈ ਹੈ ਤੇ ਇੱਥੋਂ ਕੋਈ ਸਮਾਨ ਵਗੈਰਾ ਨਿੱਕਾ ਖਰੀਦ ਸਕਦੇ ਹਾਂ ਆਪਾਂ, ਖਰੀਦਣਾ ਹੋਵੇ ਤਾਂ। ਤੇ 2, 3 ਤੇ 4 ਅੱਸੂ ਨੂੰ ਇੱਥੇ ਜੋੜ ਮੇਲਾ ਬਹੁਤ ਜ਼ਿਆਦਾ ਭਾਰੀ ਸੰਗਤਾਂ ਇੱਥੇ ਦੇਖਣ ਨੂੰ ਮਿਲਦੀਆਂ ਹੈਗੀਆਂ, ਜੋੜ ਮੇਲਾ ਲੱਗਦਾ ਹੈਗਾ। ਤੇ ਚਲੋ ਜੀ ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਤੇ ਆਪਾਂ ਘਰਾਂ ਵੱਲ ਨੂੰ ਚਾਲੇ ਪਾ ਲਏ ਹੈਗੇ ਆ। ਹਰ ਪੂਰਨਮਾਸੀ ਤੇ ਮੱਸਿਆ ਨੂੰ ਵੀ ਕਹਿੰਦੇ ਵੀ ਇੱਥੇ ਬਹੁਤ ਜ਼ਿਆਦਾ ਰਸ਼ ਹੈ ਜਿਹੜਾ, ਇਹ ਸੰਗਤਾਂ ਦਾ ਰਸ਼ ਹੜ੍ਹ ਹੈਗਾ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ, ਜਿਸ ਕਰਕੇ ਇੱਥੇ ਸੰਗਤਾਂ ਬਹੁਤ ਜ਼ਿਆਦਾ ਦਰਸ਼ਨ ਮੇਲਿਆਂ ਵਾਸਤੇ ਆਉਂਦੀਆਂ ਹੈਗੀਆਂ। ਤੇ ਮਿੱਤਰੋ ਕਮੈਂਟ ਕਰਕੇ ਦੱਸਿਓ ਜੀ ਇਹ ਵਲੌਗ ਕਿਵੇਂ ਲੱਗਿਆ, ਗੁਰੂ ਘਰ ਦੇ ਦਰਸ਼ਨ ਕਿਵੇਂ ਲੱਗੇ ਤੁਹਾਨੂੰ। ਤੇ ਜੇਕਰ ਤੁਹਾਨੂੰ ਵੀ ਸਮਾਂ ਮਿਲੇ ਤਾਂ ਗੁਰੂ ਘਰ ਦੇ ਦਰਸ਼ਨ ਤੁਸੀਂ ਵੀ ਜ਼ਰੂਰ ਕਰਕੇ ਆਓ, ਕਿਉਂਕਿ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਆ। ਇਸ ਸਥਾਨ ਦੇ ਦਰਸ਼ਨ ਮੇਲੇ ਕਰਨੇ ਜ਼ਰੂਰ ਬਣਦੇ ਹੈਗੇ ਆ। ਤੇ ਦੱਸਿਓ ਜੀ ਕਮੈਂਟਾਂ ਵਿੱਚ ਇਹ ਵਲੌਗ ਕਿਵੇਂ ਲੱਗਿਆ, ਗੁਰੂ ਘਰ ਦੇ ਦਰਸ਼ਨ ਕਿਵੇਂ ਲੱਗੇ ਜੀ। ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਦੇ ਲਈ ਬਣੇ ਰਹੋ ਆਪਣੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓਸ ਨੂੰ ਲਾਈਕ ਕਰਦੇ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।